ਬਦੋ ਕੀ ਨਾ ਹੋੜ ਮਾਧੋ ਮੋਸਿਓ, ਠਾਕੁਰ ਤੇ ਜਨ, ਜਨ ਤੇ ਠਾਕੁਰ, ਖੇਲ ਪਰਿਓ ਹੈ ਤੋਸਿਓ ਰਹਾਉ।
ਇਹ ਆਪਾਂ ਇੱਕ ਖੇਲ ਬਾਜੀ ਖੇਲ ਕੇ ਦੇਖਦੇ ਹਾਂ। ਹੁਣ ਕਹਿੰਦਾ, ਹੁਣ ਠਾਕੁਰ ਨੂੰ ਕਹਿੰਦਾ ਵੀ ਹੁਣ ਮੈਂ ਬਾਜੀ ਖੇਡ।
ਅੱਛਾ ਜੀ।
ਹੁਣ ਤੇ ਤਾਂ ਮੈਂ ਨਾਲ ਕੀਤੀ ਸੀ ਠੱਗੀ,
ਅੱਛਾ ਜੀ।
ਠੱਗੀ ਮੈਨੂੰ ਆ ਗਈ ਹੁਣ ਸਮਝ ਤੇਰੀ।
ਹੂੰ ਹੂੰ।
ਮਦਾਰੀ ਦਿਖਾਉਂਦਾ ਤਾਂ ਨਾ ਠੱਗੀ ਕਰਕੇ ਪੱਤਿਆਂ ਦੀ ਹੇਰਾ ਫੇਰੀ,
ਹਾਂਜੀ ਹਾਂਜੀ।
ਉਹ ਮੈਨੂੰ ਕਹਿੰਦਾ ਹੁਣ ਸਮਝ ਆ ਗਈ, ਹੁਣ ਤਾਂ ਮੈਨੂੰ ਕਰ ਕੇ ਦਿਖਾ, ਠੱਗੀ ਲਾ ਕੇ ਦਿਖਾ ਮੈਨੂੰ।
ਹੂੰ ਹੂੰ।
ਇਹ ਖੇਲ ਹੈ ਜਲ ਤੇ ਠਾਕਰ ਦਾ ਖੇਡ ਹੈ ਜਿਹੜਾ। ਹੁਣ ਮੈਨੂੰ ਤੂੰ ਜਨ ਬਣਾ ਦੇ, ਮੈਂ ਠਾਕਰ ਤੇਰੇ ਨਾਲ ਮਿਲ ਕੇ ਤੈਨੂੰ, ਤੂੰ ਖੋਜ, ਤੂੰ ਲੁਕ ਜਾ ਮੇਰੇ ਅੰਦਰ, ਮੈਂ ਤੈਨੂੰ ਲੱਭ ਕੇ ਦਿਖਾਊਂ।
ਅੱਛਾ ਜੀ। ਹੂੰ ਹੂੰ। ਅੱਛਾ।
ਅੱਗੇ ਤੂੰ ਮੈਨੂੰ ਲੱਭਿਆ ਨਹੀਂ ਨਾ ਚਿਰ,
ਹੂੰ ਹੂੰ।
ਬਹੁਤ ਜਨਮ ਵਿਛੜੇ ਤੇ ਮਾਧੋ ਜਨਮ ਤੁਹਾਰੇ ਲੇਖੇ।
ਹੂੰ।
ਹੁਣ ਜਿੱਥੇ ਮਰਜ਼ੀ ਲੁਕ ਜਾ, ਮੈਂ ਤੈਨੂੰ ਲੱਭੂਗਾ।
ਅੱਛਾ ਜੀ।
ਇਹ ਹੋੜ ਬਦਲੀ ਹੈ,
ਅੱਛਾ ਜੀ।
ਇਹ ਬਾਜੀ ਹੈ।
ਹਾਂ ਹਾਂ।
ਹਾਂ, ਕਹਿੰਦੇ ਹੁਣ ਖੇਡਦੇ ਆਪਾਂ ਬਾਜੀ, ਹੁਣ ਤੂੰ ਲੁਕ ਜਾ, ਮੈਂ ਤੈਨੂੰ ਫੇਰ ਲੱਭ ਕੇ ਦਿਖਾਊਂ।
ਅੱਛਾ। ਹੂੰ ਹੂੰ। ਹਾਂ ਹਾਂ।
ਹੁਣ ਸਮਝ ਆ ਗਈ ਨਾ, ਬੁਝਾਰਤ ਬੁੱਝ ਲਈ ਜਿਹੜੀ ਤੁਸੀਂ ਬੁੱਝ ਲਈ।
ਬੁੱਝ ਲਈ, ਹਾਂਜੀ।
ਉਹ ਕਹਿੰਦਾ ਹੁਣ ਬਾਤ ਬਾਅਦ ਵਿੱਚ ਬੁੱਝੂਗਾ। ਹੁਣ ਤੂੰ ਜਾਂ ਬੁੱਝੀ ਹੋਈ ਹੈ ਬੁਝਾਰਤ ਤੈਨੂੰ ਦੱਸਤੀ, ਫਿਰ ਤੈਨੂੰ ਬਾਤ ਕਰਨੀ ਪਾਈਏ। ਜਵਾਕਾਂ ਦੀ ਗੱਲ ਕਰਦਾ
ਹਾਂਜੀ ਹਾਂਜੀ।
ਮੈਂ, ਕੋਈ ਜਵਾਕ ਕਹਿੰਦਾ ਵੀ ਹੁਣ ਬਾਤ ਬਾਤ ਦੁਬਾਰਾ ਆਈ ਮੈਂ ਬੁੱਝੂਗਾ।
ਜਾਂ ਜੇ ਉਹਨੂੰ ਸਵਾਲ ਸਮਝ ਆ ਜਾਵੇ, ਕਹਿੰਦਾ ਫਿਰ ਮੈਨੂੰ ਇਹੋ ਜਿਹੇ ਹੋਰ ਸਵਾਲ ਦੇ, ਹੁਣ ਮੈਂ ਕੱਢ ਕੇ ਦਿਖਾਉਂਦਾ।
ਹਾਂ, ਇਹੋ ਜਿਹੇ ਸਵਾਲ ਦੇ ਮੈਨੂੰ ਇਹਦੇ ਨਾਲ ਦਾ
ਹਾਂ, ਫਿਰ ਉਹ ਕਿਉਂਕਿ ਉਹ ਬੁੱਝ ਚੁੱਕੇ ਆ। ਇਹੀ ਗੱਲ ਭਗਤ ਜੀ ਕਹਿ ਰਹੇ ਆ ਜੀ।
ਆਹ ਗੱਲ ਹੈ।
ਠੀਕ ਹੈ ਜੀ। ਆਪਨ ਦੇਉ ਦੇਹੁਰਾ ਆਪਨ, ਆਪ ਲਗਾਵੇ ਪੂਜਾ, ਜਲ ਤੇ ਤਰੰਗ, ਤਰੰਗ ਤੇ ਹੈ ਜਲ, ਕਹਿਨ ਸੁਨ ਕਉ ਦੂਜਾ।
ਕਹਿੰਦਾ ਦੇਰਾ ਵੀ ਆਪੇ ਆਪਣਾ ਹੀ ਹੈ,
ਹੂੰ
ਦਿਓ ਵੀ ਆਪਣੇ ਆਪੇ ਦਿਓ ਹੈ, ਆਪੇ ਦਿਓ ਹੈ,
ਹੂੰ ਹੂੰ
ਆਪੇ ਪੂਜਾ ਲਾਉਣੇ।
ਹੂੰ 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 ਹੂੰ
ਮੈਨੂੰ ਕਿਤੇ ਪਤਾ ਨਹੀਂ, ਮੈਨੂੰ ਕਿਤੇ ਪਤਾ ਨਹੀਂ। ਆਪਣੀ ਸ਼ਰਧਾ ਆਪੇ ਲਾਏ,
ਹੂੰ ਹੂੰ
ਆਪ ਲਗਾਉਣਾ ਪੂਜਾ, ਪੂਜਾ ਵੀ ਆਪ ਲਾਉਣਾ, ਦੇਵਰਾ ਵੀ ਆਪੇ ਹੈ, ਦਿਓ ਵੀ ਆਪੇ ਹੈ, ਵਿੱਚ ਰਹਿਣ ਵਾਲਾ ਦੇਵਰਾ ਦੇ ਵੀ ਆਪੇ ਹੈ,
ਹੂੰ। ਅੱਛਾ, ਦਿਓ ਦੇਹੁਰੇ ਚ ਰਹਿੰਦਾ ਹੈ ਜੀ।
ਆਪੇ ਪੂਜਾ ਲਾਉਣਾ, ਆਪੇ ਮਨ ਹੈ, ਲਾਈਟ ਹੈ ਵਿੱਚੇ, ਸੂਰਜ ਵੀ ਵਿੱਚੇ ਉਹਦੇ,
ਹੂੰ ਹੂੰ
ਉਹੀ ਦੇ ਹੋ ਰਿਹਾ, ਆਪੇ ਪੂਜਾ ਲਾਉਣਾ।
ਹੂੰ ਹੂੰ
ਇਹ ਠੱਗੀ ਹੁਣ ਨਹੀਂ ਚੱਲ ਗਈ, ਹੁਣ ਨਹੀਂ ਚੱਲਦੀ, ਹੁਣ ਮੈਨੂੰ ਪਤਾ ਲੱਗ ਗਿਆ।
ਹੂੰ ਹੂੰ।
ਆਪ ਲਗਾਵੇ ਪੂਜਾ,
ਹੂੰ ਹੂੰ।
ਜਿਵੇਂ ਜਲ ਤੇ ਕਹਿੰਦੇ ਤਰੰਗ ਹੁੰਦੀ ਹੈ,
ਹਾਂਜੀ।
ਤਰੰਗ ਜਾਂ ਟੇਕੀ ਹਵਾ ਟੇਕੀ ਫਿਰ ਜਲ ਬਣ ਗਿਆ।
ਹੂੰ ਹੂੰ।
ਕਹਿਣ ਸੁਣਨ ਕੋਈ ਦੂਜਾ ਹੈ,
ਹੂੰ ਹੂੰ।
ਰੰਗ ਨਾਲ ਜਲ 'ਚ ਕੀ ਫਰਕ ਹੈ? ਐਵੇਂ ਤੇਰੇ ਮੇਰੇ 'ਚ ਕੀ ਫਰਕ ਹੈ?
ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਕੋਈ ਮੋਹੀ ਮੋਹਿਤ ਹੋਈ ਅੰਤਰ ਕੈਸਾ, ਅਨਕ ਕਟ ਕੇ ਜਲ ਤਰੰਗ ਜੈਸਾ, ਆਹੀ ਅੰਤਰ ਹੈ।
ਐਸਾ ਉਹੀ ਗੱਲ ਹੈ। ਹੂੰ ਹੂੰ। ਠੀਕ ਹੈ ਜੀ।
ਮੈਂ ਕੜਾ ਇੱਕ ਸੋਨੇ ਦਾ ਬਣਿਆ, ਮੇਰਾ ਨਾਮ ਹੈ, ਹੈਗਾ ਪਿਓਰ ਸੋਨਾ ਹੀ, ਤੂੰ ਸੋਨਾ, ਕੀ ਫਰਕ ਹੈ ਵੀ ਕੜਾ ਕਹਿਤਾ ਸੋਨਾ ਕਹਿਤਾ।
ਹੂੰ ਹੂੰ। ਹੂੰ ਹੂੰ। ਸੋਨਾ। ਹੂੰ ਹੂੰ। ਠੀਕ ਹੈ ਜੀ।
ਹਾਂ
ਆਪੇ ਗਾਵੈ ਆਪੇ ਨਾਚੈ ਆਪੇ ਆਪ ਬਜਾਵੈ ਤੂਰਾ, ਕਹਿਤ ਨਾਮਦੇਵ ਤੂੰ ਮੇਰੋ ਠਾਕੁਰ ਜਨ ਊਰਾ ਤੂੰ ਪੂਰਾ।
ਆਪੇ ਗਾਵੇ ਆਪੇ ਨੱਚੇ, ਗਾਉਂਦਾ ਆਪ ਹੈ, ਨੱਚਦਾ ਵੀ ਆਪੇ ਹੈ, ਤੂੰ
ਹੂੰ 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 ਹੂੰ
ਬੁੱਧੀ ਵੀ ਆਪੇ ਹੈ,
ਹੂੰ
ਮਨ ਵੀ ਆਪੇ ਹੈ, ਮਨ ਦੇ ਨਾਲ ਨੱਚਦੀ ਹੈ ਬੁੱਧੀ, ਜੇ ਦੋਏ ਆਪੇ ਹੈ, ਤੂੰ
ਹੂੰ ਹੂੰ
ਗਾਉਂਦਾ ਆਪ ਹੈ,
ਹੂੰ ਹੂੰ। ਆਪ ਬਜਾਵੇਂ ਤੂਰਾ।
ਆਪੇ ਗਾਵੇ ਆਪੇ ਨੱਚੇ, ਆਪ ਵਜਾਵੇ ਤੂਰਾ, ਤਾਂ ਤੂਰਾ ਵਜਾਉਣਾ ਤੇਰੇ ਅੰਦਰ ਹੀ, ਉਹ ਹੁਕਮ ਵੀ ਤੇਰੇ ਅੰਦਰ ਹੀ ਵੱਜਦਾ, ਉਹ ਕੋਈ ਹੋਰ ਨਹੀਂ ਵਜਾਉਂਦਾ ਹੈ।
ਹੂੰ ਹੂੰ ਹੂੰ
ਕੋਈ ਜਿਹੜੀ ਬਾਣੀ ਆਨੰਦ ਬਾਣੀ ਉਹ ਵੀ ਤੇਰੇ ਅੰਦਰੋਂ ਹੀ ਪ੍ਰਗਟ ਹੁੰਦੀ ਹੈ।
ਹੂੰ। ਗਾਵੇਂ ਨਾਚੇ ਤੋਂ ਕੀ ਭਾਵ ਹੈ ਜੀ?
Gurbani ਗਾਉਣੀ,
ਹੂੰ ਹੂੰ
ਉਹਦਾ ਆਨੰਦ ਲੈਣਾ,
ਹੂੰ। ਤੇ ਨਾਚੇ?
ਨੱਚਣਾ ਤਾਂ ਮਨ ਸਿਉ ਨੱਚੈ,
ਹੂੰ ਹੂੰ
ਮਨ ਨੱਚਦਾ,
ਹੂੰ ਹੂੰ
ਨੱਚਣਾ ਤਾਂ ਮਨ ਸਿਉ ਨੱਚੈ, ਮਨ ਸਿਉ ਨੱਚੈ, ਹਰ ਸਿਉ ਨੱਚੈ।
ਹੂੰ। ਉਵੇਂ ਲਾਲੀ ਨਾਚੇ ਲਾਲਾ, ਉਹ ਸ਼ਬਦ ਵੀ ਹੈ ਨਾ, ਤੇਰੀ ਭਗਤ ਕਰਨ ਰਵੀ।
ਹਾਂ, ਲਾਲੀ ਗਾਵੇ ਲਾਲਾ ਨੱਚੈ।
ਹੂੰ ਹੂੰ। ਅੱਛਾ, ਉੱਥੋਂ ਗੱਲ ਆ ਰਹੀ ਹੈ।
ਹਾਂ
ਲਾਲੀ ਉੱਥੇ ਫਿਰ ਬੁੱਧੀ ਹੈ ਤੇ ਲਾਲਾ ਮਨ ਹੋ ਗਿਆ ਹੈ।
ਹਾਂ ਹਾਂ,
ਠੀਕ ਹੈ, ਉਹ ਫਿਰ ਲਾਲੀ ਹੈ, ਨਹੀਂ ਤਾਂ ਕਲਾਲੀ ਵੀ ਹੋ ਜਾਂਦੀ ਹੈ ਕਦੇ ਕਦੇ।
ਆ ਕਲਾਲੀ ਉਹ ਹੈ ਵੈਸੇ, ਲਾਲੀ ਜਿਹੜੀ ਜਿਹੜੀ ਸਮਰ ਸਿਆਸਤ ਵਾਲੀ ਬੁੱਧੀ ਹੈ ਨਾ, ਸਮਰ ਉਹ ਕਲਾਲੀ ਹੈ।
ਹੂੰ ਹੂੰ। ਅੱਛਾ ਜੀ। ਠੀਕ ਹੈ ਜੀ।
ਜਿਹੜੀ ਵਿਵੇਕ ਬੁੱਧੀ ਹੈ ਉਹ ਲਾਲੀ ਹੈ।
ਹੂੰ ਹੂੰ
ਲਾਲੀ ਮੇਰੇ ਲਾਲ ਕੀ ਬੁੱਧੀ ਲਾਲੀ ਹੈ,
ਹੂੰ ਹੂੰ।
ਕਲਾਲ ਕੀ ਬੁੱਧੀ ਕਲਾਲੀ ਹੈ।
ਲਾਲੀ ਹੈ, ਠੀਕ ਹੈ ਜੀ।
ਬ੍ਰਹਮਾ ਨੂੰ ਕਲਾਲ ਮੰਨਿਆ ਹੋਇਆ ਨਾ,
ਅੱਛਾ, ਬ੍ਰਹਮਾ ਨੂੰ ਕਲਾਲ ਮੰਨਿਆ ਹੋਇਆ ਜੀ।
ਕਲਾਲ ਬ੍ਰਹਮਾ ਨੂੰ ਮੰਨਿਆ ਹੋਇਆ Gurbani 'ਚ।
ਹੂੰ ਠੀਕ ਹੈ ਜੀ। ਬ੍ਰਹਮਾ ਨੇ ਬ੍ਰਹਮ ਚ ਜਾ ਕੇ ਮਿਲਣਾ ਹੈ ਜੀ।
ਹਾਂਜੀ ਹਾਂ,
ਅੱਛਾ ਜੀ। ਹਾਂਜੀ, ਜਨ ਊਰਾ ਕਹਿਤ ਨਾਮਦੇਵ ਤੂੰ ਮੇਰੋ ਠਾਕੁਰ, ਜਨ ਊਰਾ ਤੂੰ ਪੂਰਾ।
ਤੂੰ ਮੇਰੇ ਠਾਕੁਰ ਹੈ, ਜਨ ਤਾਂ ਊਰਾ ਹੈ, ਜਨ ਹੋ ਰਹੀ ਹੈ, ਜਨ ਊਣਾ, ਊਰਾ ਮਤਲਬ ਹੈ ਜਨ ਦੀ ਬੁੱਧੀ ਪੂਰੀ ਨਹੀਂ ਹੈ,
ਅੱਛਾ ਜੀ। ਹਾਂ ਹਾਂ
ਜਨ ਦੀ ਬੁੱਧੀ ਦਾ ਕਲਾ ਲੈਣਾ।
ਹਾਂ ਹਾਂ,
ਤੂੰ ਪੂਰਾ, ਤੇਰੀ ਬੁੱਧੀ ਪੂਰੀ ਹੈ।
ਠੀਕ ਹੈ ਜੀ।
ਜਨ ਊਰਾ ਤੂੰ ਪੂਰਾ, ਤੂੰ ਪੂਰਾ ਹੈ ਜਨ ਊਰਾ।
ਹਾਂ ਹਾਂ, ਠੀਕ ਹੈ ਜੀ। ਇੱਥੇ ਸਮਾਪਤੀ ਸ਼ਬਦ ਦੀ।